ਤਿਉਹਾਰਾਂ ਦੇ ਮੌਕੇ ਤੇ ਅਸੀਂ ਅੱਜ ਮੋਗਾ ਦੇ ਜਿਹੜਾ ਮੇਨ ਬਾਜ਼ਾਰ ਹੈ, ਉੱਥੇ ਪਹੁੰਚ ਚੁੱਕੇ ਹਾਂ। ਅਸੀਂ ਅੱਜ ਪ੍ਰਤਾਪ ਰੋਡ ਤੇ ਖੜੇ ਹਾਂ ਜੀ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੇ ਕਾਫੀ ਲੋਕ ਨੇ, ਉਹਨਾਂ ਦੀ ਜਿਹੜੀ ਲਗਾਤਾਰ ਜਿਹੜੀ ਆਵਾਜਾਈ ਉਹ ਲਗਾਤਾਰ ਚੱਲ ਰਹੀ ਹੈ। ਆਓ ਆਪਾਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਪਹਿਲਾਂ ਦੁਕਾਨਦਾਰਾਂ ਤੋਂ ਜਾਣਦੇ ਹਾਂ ਕਿ ਕਿਵੇਂ ਚੱਲ ਰਿਹਾ ਉਹਨਾਂ ਦੇ ਤਿਉਹਾਰਾਂ ਦਾ ਮੌਸਮ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਤੁਸੀਂ ਪਹਿਲਾਂ ਤਾਂ ਕਿੱਥੋਂ ਆਏ ਹੋ?
ਅਸੀਂ ਮੋਗੇ ਦੇ ਰਹਿਣ ਵਾਲੇ ਹਾਂ ਜੀ।
ਤੁਹਾਡਾ ਨਾਮ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਜੀ, ਤੁਸੀਂ ਅੱਜ ਜਿਵੇਂ ਅਸੀਂ ਦੇਖ ਰਹੇ ਹਾਂ ਕਾਫੀ ਸਾਰਾ ਸਮਾਨ ਲੈ ਕੇ ਆਏ ਹੋ, ਕਿਵੇਂ ਚੱਲ ਰਿਹਾ ਪਹਿਲਾਂ ਤਾਂ ਤੁਹਾਡਾ ਤਿਉਹਾਰਾਂ ਦੇ ਜਿਹੜੇ ਲੋਕ ਹੈ, ਕਾਫੀ ਜ਼ਿਆਦਾ ਗਾਹਕ ਪੈ ਰਿਹਾ?
ਹਾਂਜੀ, ਪੈ ਰਿਹਾ ਜੀ।
ਜੀ, ਕੀ ਕੀ ਸਮਾਨ ਲੈ ਕੇ ਆਏ ਹੋ ਮੋਗਾ ਵਾਸੀਆਂ ਲਈ?
ਅਸੀਂ ਸਾਰੇ ਦੀਵੇ ਹੈਗੇ ਆ ਜੀ ਸਾਡੇ ਕੋਲੇ, ਹਥੜੀਆਂ ਹੈਗੀਆਂ, ਲక్ష్ਮੀ ਗਣੇਸ਼ ਹੈਗੇ ਆ ਜੀ, ਠੀਕ ਹੈ ਜੀ, ਹੋਰ ਰੰਗਦਾਰ ਦੀਵੇ ਹੈਗੇ ਆ, ਰੰਗੋਲੀ ਦਾ ਸਾਰਾ ਸਮਾਨ ਹੈਗਾ ਜੀ।
ਜੀ।
ਹੋਰ ਕਈ ਆਈਟਮ ਹੈਗੀ, ਜਿਵੇਂ ਮੋਮਬੱਤੀ ਹੋ ਗਈ ਜੀ, ਮਤਲਬ ਫੈਂਸੀ ਲਾਈਟਾਂ ਹੋ ਗਈਆਂ ਜੀ, ਉਹ ਸਾਰੀਆਂ ਹੈਗੀਆਂ ਜੀ।
ਜੀ। ਜਿਵੇਂ ਇੱਕ ਸਵਾਲ ਹੈ ਕਿ ਤੁਹਾਡੇ ਮੁਤਾਬਕ ਜਿਹੜੀਆਂ ਫੈਂਸੀ ਲਾਈਟਾਂ ਨੇ ਉਹ ਪ੍ਰਚਲਿਤ ਨੇ ਦੀਵਾਲੀ ਤੇ, ਜਾਂ ਕਹਿ ਲਓ ਕਿ ਉਹ ਸਹੀ ਨੇ ਜਾਂ ਦੀਵੇ?
ਮੈਂ ਸਾਰੀਆਂ ਚੀਜ਼ਾਂ ਹੀ ਸਹੀ ਹੈ ਜੀ, ਕਿਉਂਕਿ ਜ਼ਿਆਦਾ ਸਾਡੀਆਂ ਲੜੀਆਂ ਵੀ ਵਿਕਦੀਆਂ ਪਈਆਂ ਹੈਗੀਆਂ, ਦੀਵੇ ਵੀ ਵਿਕਦੇ ਪਏ ਹੈਗੇ ਆ। ਮਤਲਬ ਇਹ ਨਹੀਂ ਕਹਿ ਸਕਦੇ ਕਿ ਜ਼ਿਆਦਾ ਲੜੀਆਂ ਵਿਕਦੀਆਂ ਪਈਆਂ, ਮਤਲਬ ਜਿਸ ਚੀਜ਼ ਨੂੰ ਗਾਹਕ ਦੀ ਲੋੜ ਹੈਗੀ, ਉਹ ਚੀਜ਼ ਲਈ ਜਾ ਰਿਹਾ।
ਲੋਕ ਆਪਦੀ ਲੋੜ ਦੇ ਹਿਸਾਬ ਨਾਲ ਲੈ ਕੇ ਜਾ
ਲੈ ਕੇ ਜਾ ਰਹੇ ਆ ਜੀ। ਹਾਂਜੀ ਹਾਂਜੀ।
ਜਿਵੇਂ ਤੁਹਾਨੂੰ ਲੋਕ ਇਹ ਚੀਜ਼ ਨਹੀਂ ਕਹਿੰਦੇ ਕਿ ਨਹੀਂ ਬਾਈ ਦੀਵੇ ਤਾਂ ਹਵਾ ਚੱਲੂਗੀ, ਬੁੱਝ ਜਾਣਗੇ, ਜਾਂ ਕੁਛ ਇਹੋ ਜਿਹਾ ਕੁਛ ਨਹੀਂ ਕਹਿੰਦੇ?
ਉਹ ਨਹੀਂ, ਕੁਛ ਨਹੀਂ ਕਹਿੰਦੇ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮਤਲਬ ਜਿਹਨੇ ਜਿਹੋ ਜਿਹਾ ਤਿਉਹਾਰ ਮਨਾਉਣਾ, ਉਹੋ ਜਿਹੀ ਚੀਜ਼ ਲੈ ਕੇ ਜਾ ਰਿਹਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਦੋਨੋਂ ਚੀਜ਼ਾਂ ਸੇਮ ਸੇਮ ਵਿਕ ਰਹੀਆਂ ਨੇ?
ਹਾਂਜੀ, ਜ਼ਰੂਰ ਮੈਮ।
ਜੀ, ਜੇਕਰ ਲੜੀਆਂ ਦੀ ਵੈਰਾਈਟੀ ਦੀ ਗੱਲ ਕਰੀਏ ਤਾਂ ਕੀ ਕੀ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਕੋਲ ਇਸ ਵਕਤ ਮੌਜੂਦ ਨੇ?
ਲੜੀ ਦੇ ਵਿੱਚ ਮੈਡਮ ਸਾਡੇ ਕੋਲ ਦੀਵੇ ਮਿਲ ਜਾਣਗੇ ਜੀ।
ਜੀ।
ਮਲਟੀ ਕਲਰ ਦੇ ਵਿੱਚ ਲੜੀਆਂ ਮਿਲ ਜਾਣਗੀਆਂ।
ਜੀ।
ਅਲੱਗ-ਅਲੱਗ ਹੋਰ ਕਈ ਵੈਰਾਈਟੀਆਂ ਦੇ ਵਿੱਚ ਲੜੀਆਂ ਮਿਲ ਜਾਣਗੀਆਂ।
ਜੀ, ਜਿਵੇਂ ਅੱਜ ਕੱਲ ਜਿਹੜੇ ਆਰਟੀਫੀਸ਼ੀਅਲ ਦੀਵੇ ਨੇ ਉਹ ਵੀ ਚੱਲ ਰਹੇ ਨੇ, ਉਹ ਵੀ ਤੁਹਾਡੇ ਕੋਲ ਹੈਗੇ ਨੇ?
ਚੱਲ ਗਿਆ ਹਾਂਜੀ, ਆਰਟੀਫੀਸ਼ੀਅਲ ਵਾਲੇ ਪਾਣੀ ਵਾਲਾ ਦੀਵਾ ਵੀ ਸਾਡੇ ਕੋਲੇ ਹੈਗਾ ਜੀ।
ਜੀ।
ਹਾਂਜੀ।
ਮਤਲਬ ਹਰੇਕ ਚੀਜ਼ ਲੈ ਕੇ ਤੁਰੇ ਹੋ।
ਹਾਂ, ਹਰੇਕ ਚੀਜ਼ ਹੈਗੀ ਆ, ਮਤਲਬ ਜਿਹੜੀ ਗਾਹਕ ਮੰਗਦਾ, ਇਹ ਨਹੀਂ ਕਿ ਮੁੜ ਜਾਵੇ ਗਾਹਕ, ਸਾਰੀ ਚੀਜ਼ਾਂ ਜੀ।
ਜੀ।
ਬੱਤੀਆਂ ਵੀ ਹੈਗੀਆਂ ਦੀਵੇ ਵਾਸਤੇ, A to Z ਸਾਰੀ ਚੀਜ਼ਾਂ ਜੀ।
ਤੁਹਾਡਾ ਨਾਮ?
ਕ੍ਰਿਸ਼ਨਾ।
ਕਿੱਥੋਂ ਆਏ ਹੋ?
ਮੋਗੇ ਤੋਂ।
ਮੋਗੇ ਤੋਂ ਹੀ ਹੋ?
ਹਾਂਜੀ, ਲੋਕਲ।
ਪਹਿਲਾਂ ਤਾਂ ਤੁਸੀਂ ਬੜੇ ਸੋਹਣੇ ਦੀਵੇ ਤੇ ਹਟੜੀਆਂ ਲੈ ਕੇ ਆਏ ਹੋ। ਜਿਵੇਂ ਹੁਣ ਤਿਉਹਾਰਾਂ ਦਾ ਟਾਈਮ ਚੱਲ ਰਿਹਾ, ਲੋਕ ਤੁਹਾਡੇ ਤੋਂ ਖਰੀਦ ਰਹੇ ਨੇ?
ਹਾਂ, ਖਰੀਦ ਰਹੇ ਨੇ, ਖਰੀਦ ਰਹੇ ਨੇ।
ਜੀ।
ਹਾਂ।
ਜਿਵੇਂ ਲੋਕ ਇਸ ਸਮੇਂ ਤੇ ਬਹੁਤੇ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਵੱਡੀਆਂ ਦੁਕਾਨਾਂ ਤੋਂ ਖਰੀਦਣਾ ਜ਼ਿਆਦਾ ਪਸੰਦ ਕਰਦੇ ਨੇ, ਤੁਹਾਨੂੰ ਇਹੋ ਜਿਹੀ ਕੋਈ ਸਮੱਸਿਆ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ?
ਕਰਨਾ ਪੈਂਦਾ ਹੈ।
ਕਰਨਾ ਪੈਂਦਾ ਹੈ।
ਕਰਨਾ ਪੈਂਦਾ ਹੈ ਤੇ ਉਹ ਘੱਟ ਰੇਟ ਤੇ ਦੇ ਰਹੇ ਹੈ, ਅਸੀਂ ਤੇ ਰੇਟ ਪੂਰਾ ਲੈ ਰਹੇ ਹਾਂ ਤੇ ਉਹ ਚਲੇ ਜਾਂਦੇ ਨੇ ਗਾਹਕ।
ਲੋਕ ਤੁਹਾਡੇ ਨਾਲ ਭਾਅ ਤੋੜ ਵੀ ਕਰਦੇ ਨੇ?
ਹਾਂ, ਕਰਦੇ ਜੀ।
ਕਰਦੇ ਆ?
ਹਾਂਜੀ।
ਵੱਡੀਆਂ ਦੁਕਾਨਾਂ ਤੇ ਨਹੀਂ ਕਰਦੇ ਨਾ?
ਨਾ, ਵੱਡੀਆਂ ਦੁਕਾਨ ਤੇ ਪੂਰਾ ਰੇਟ ਦੇ ਕੇ ਜਾਂਦੇ ਨੇ।
ਹਾਂ, ਉੱਥੇ ਸ਼ਰਮ ਆਉਂਦੀ ਹੈ।
ਹਾਂਜੀ, ਸ਼ਰਮ ਆਉਂਦੀ ਉਹਨਾਂ ਨੂੰ, ਬਾਹਲੀ ਸ਼ਰਮ ਆਉਂਦੀ ਹੈ, ਥੋੜੀ ਵੀ ਨਹੀਂ।
ਗਰੀਬ ਨੂੰ ਨਹੀਂ ਦੋ ਪੈਸੇ ਦਿੰਦੇ।
ਹਾਂ।
ਤਗੜਿਆਂ ਨੂੰ ਦੇ ਜਾਂਦੇ ਨੇ।
ਹਾਂ, ਤਕੜਿਆਂ ਦੀਆਂ ਜੇਬਾਂ ਭਰ।
ਹਾਂ, ਤਗੜਿਆਂ ਦੀ ਬਹੁਤ ਜੇਬਾਂ ਭਰਦੇ ਨੇ।
ਇਹ ਸਾਰਾ ਤੁਸੀਂ ਸਮਾਨ ਆਪ ਬਣਾਉਂਦੇ ਹੋ?
ਨਹੀਂ ਜੀ, ਅਸੀਂ ਮੁੱਲ ਲਿਆਉਂਦੇ ਹਾਂ।
ਮੁੱਲ ਲਿਆਉਂਦੇ ਹੋ?
ਹਾਂਜੀ, ਇਹਨਾਂ 10 20 10 5 ਰੁਪਏ ਬਚਦੇ ਸਾਨੂੰ ਤਾਂ।
ਅੱਛਾ, ਜਿੰਨਾ ਮੁੱਲ ਲੱਗਦਾ ਹੈ ਤੁਹਾਡਾ, ਓਨੇ ਪੈਸੇ ਵਾਪਸ ਆਉਂਦੇ ਆ ਤੁਹਾਡੇ ਕੋਲ?
ਕਦੇ ਆ ਜਾਂਦੇ, ਕਦੇ ਨਹੀਂ ਵੀ, ਘਾਟਾ ਹੀ ਪੈ ਜਾਂਦਾ।
ਕੀ ਲੱਗਦਾ ਹੈ, ਐਤਕੀ ਦੀ ਦੀਵਾਲੀ ਸੋਹਣੀ ਲੰਘ ਜੂਗੀ?
ਦੇਖੋ, ਮਾਲਕ ਦੀ ਮਰਜ਼ੀ ਭਾਈ।
ਮਾਲਕ ਦੀ।
ਮਾਲਕ ਦੀ ਮਰਜ਼ੀ, ਉਹਦੇ ਉੱਤੇ ਹੀ ਸਾਰਾ ਕੁਝ।
ਹਾਂ, ਉਹਦੀ ਰਜ਼ਾ ਬਿਨਾਂ ਤਾਂ ਪੱਤਾ ਵੀ ਨਹੀਂ ਝੂਲਦਾ।
ਹਾਂ, ਉਹਦੀ ਰਜ਼ਾ ਹੋਊਗੀ ਤਾਂ ਵਿਕ ਜੂਗਾ, ਨਾ ਉਹਦੀ ਰਜ਼ਾ ਨਾ ਹੋਊਗੀ ਤਾਂ ਨਾ ਵਿਕੂਗਾ, ਇਹ ਕੰਮ ਹੈ।
ਜਿਵੇਂ ਜੇ ਗੱਲ ਕਰੀਏ ਪੁਰਾਣੇ ਸਮਿਆਂ ਦੀ, ਹਨਾ, ਪੁਰਾਣੇ ਸਮਿਆਂ 'ਚ ਲੋਕ ਜਿਹੜੇ ਦੀਵੇ ਨੇ ਉਹ ਜ਼ਿਆਦਾ ਲੈ ਕੇ ਜਾਂਦੇ ਸੀ। ਹੁਣ ਅੱਜ ਕੱਲ੍ਹ ਆਰਟੀਫਿਸ਼ਲ ਚਾਈਨਾ ਵਾਲੀਆਂ ਲੜੀਆਂ ਚੱਲ ਪਈਆਂ, ਹਨਾ, ਤੇ ਉਹਦੇ ਕਰਕੇ ਤੁਹਾਡੀ ਦੀਵਾਲੀ ਤੇ ਵੀ ਕੋਈ ਪ੍ਰਭਾਵ ਪਿਆ? ਜਿਵੇਂ ਲੀੜਾ ਲੱਤਾ ਜਾਂ ਆਪਾਂ ਦੀਵਾਲੀ ਤੇ ਮਠਿਆਈਆਂ ਲੈ ਕੇ ਆਉਂਦੇ ਘਰ, ਤੁਹਾਡੀ ਦੀਵਾਲੀ ਤੇ ਵੀ ਕੋਈ ਪ੍ਰਭਾਵ ਪਿਆ?
ਪੈਂਦਾ ਹੈ, ਬਹੁਤ ਪ੍ਰਭਾਵ ਪੈਂਦਾ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਪੈਂਦਾ ਹੈ।
ਜੀ।
ਲੋਕੀ ਸਟੀਲ ਦੇ ਖਰੀਦਣ ਲੱਗ ਗਏ, ਚਾਂਦੀ ਦੇ ਖਰੀਦਣ ਲੱਗ ਗਏ ਅਤੇ ਸਾਡਾ ਮਾਲ ਬਹੁਤ ਘੱਟ ਵਿਕਦਾ, ਮਿੱਟੀ ਦਾ ਮਾਲ ਬਹੁਤ ਘੱਟ ਵਿਕਣ ਲੱਗ ਗਿਆ।
ਹਾਂ। ਹਾਂ। ਹੂੰ।
ਅਤੇ ਆਪਾਂ ਇਹ ਚਾਹੁੰਦੇ ਹਾਂ ਮਿੱਟੀ ਦਾ ਮਾਲ ਜ਼ਿਆਦਾ ਤੋਂ ਜ਼ਿਆਦਾ ਵਿਕੇ, ਗਰੀਬ ਨੂੰ ਕੋਈ ਦੋ ਪੈਸੇ ਮਿਲਣ।
ਹਾਂ, ਮਿੱਟੀ ਤਾਂ ਕਹਿ ਲਓ ਸਾਡਾ ਅੰਗ ਹੈ, ਅਸੀਂ ਆਪ ਮਿੱਟੀ, ਸਾਡਾ ਵਜੂਦ ਮਿੱਟੀ, ਸਾਡੀ ਜ਼ਿੰਦਗੀ ਵੀ ਮਿੱਟੀ।
ਸਾਰਾ ਕੁਛ ਮਿੱਟੀ ਮਿੱਟੀ ਹੈ ਸਾਡਾ ਤਾਂ।
ਹਾਂ।
ਜੇ ਮਿੱਟੀ 'ਚ ਸਾਨੂੰ ਦੋ ਪੈਸੇ ਬਚਣਗੇ ਤਾਂ ਰੋਟੀ ਖਾ ਲਾਂਗੇ, ਨਹੀਂ ਤਾਂ ਘਾਟਾ ਹੀ ਘਾਟਾ ਸਾਨੂੰ ਤਾਂ, ਮਿੱਟੀ 'ਚ ਵਿੱਚ ਘਾਟਾ ਹੀ ਹੈ।
ਹੂੰ। ਤੁਹਾਡਾ ਨਾਮ ਜੀ?
ਕੁਲਵੰਤ ਕੌਰ ਜੀ।
ਜੀ, ਕਿੱਥੋਂ ਆਏ ਹੋ?
ਮੋਗੇ ਤੋਂ ਲੋਕਲ ਹੀ ਜੀ।
ਲੋਕਲ ਹੋ?
ਹਾਂਜੀ।
ਅੱਜ ਤੁਸੀਂ ਇੱਥੇ ਪ੍ਰਤਾਪ ਰੋਡ ਤੇ ਕੇਕ ਦਾ ਸਮਾਨ ਲੈ ਕੇ ਬੈਠੇ ਹੋ, ਕੀ ਆਈਡੀਆ?
ਬਸ ਹੋਮ ਬੇਕਰ ਹੈ, ਪ੍ਰਮੋਟ ਕਰਨ ਲਈ।
ਓਕੇ, ਪ੍ਰਮੋਸ਼ਨ ਲਈ ਬੈਠੇ ਹੋ?
ਹਾਂਜੀ। ਹਾਂਜੀ, ਪ੍ਰਮੋਸ਼ਨ ਲਈ ਬੈਠੇ ਹਾਂ।
ਕਿਵੇਂ ਲੋਕਾਂ ਤੋਂ ਰਿਸਪੌਂਸ ਮਿਲ ਰਿਹਾ, ਜਿਵੇਂ ਜਿੱਡੀ ਕਹਿ ਲਓ ਕਿ ਉਤਸੁਕਤਾ ਨਾਲ ਜਾਂ ਕਿ ਜਿੱਡਾ ਹੌਸਲੇ ਨਾਲ ਤੁਸੀਂ ਇੱਥੇ ਆਪਦੀ ਪ੍ਰਮੋਸ਼ਨ ਲਈ ਆਏ ਹੋ, ਜਿੰਨੇ ਪਿਆਰ ਨਾਲ ਤੁਸੀਂ ਚੀਜ਼ਾਂ ਬਣਾਈਆਂ ਨੇ, ਲੋਕ ਓਨਾ ਪਿਆਰ ਦੇ ਰਹੇ ਨੇ?
ਮਤਲਬ ਨੌਲੇਜ ਨਹੀਂ ਹਜੇ ਹੈ ਲੋਕਾਂ ਨੂੰ ਇੰਨੀ।
ਹੂੰ।
ਮੇਰੇ ਰਾਗੀ ਦੇ ਬਿਨਾਂ ਕੈਮੀਕਲ ਤੋਂ, ਮਲਟੀਗ੍ਰੇਨ ਦੇ, ਮੈਦੇ ਤੋਂ ਬਗੈਰ, ਮਤਲਬ ਵੇਸਣ ਦੇ ਬਿਸਕੁਟ ਵਗੈਰਾ ਹੈਗੇ ਆ, ਨਾਨ ਖਤਾਈ ਹੈਗੀ ਆ, ਕੇਕਸ ਵੀ ਮੇਰੇ ਇੱਦਾਂ ਹੀ ਆ ਸਾਰੇ।
ਹੂੰ। ਹਾਂ।
ਤੇ ਪਰ ਉਹਨਾਂ ਹਜੇ ਲੋਕਾਂ ਨੂੰ ਨੌਲੇਜ ਨਹੀਂ ਹੈ ਇਹ ਚੀਜ਼ ਦੀ।
ਜਿਵੇਂ ਇਹ ਦੀਵਾਲੀ ਦਾ ਮੌਕਾ ਹੈ, ਹਨਾ, ਲੋਕਾਂ ਨੂੰ ਜਿਹੜੀਆਂ ਮਠਿਆਈਆਂ ਨੇ, ਹਨਾ, ਇਹ ਵੀ ਇੱਕ ਸਵੀਟਸ ਹੀ ਆ ਜਾਂਦੇ ਆ, ਹਨਾ, ਮਠਿਆਈਆਂ ਨੇ ਉਹ ਮਿਲਾਵਟੀ ਮਿਲ ਰਹੀਆਂ ਨੇ, ਹਨਾ, ਸਾਰੀਆਂ ਹਰ ਇੱਕ ਚੀਜ਼ 'ਚ ਮਿਲਾਵਟ ਹੈ ਅੱਜ ਕੱਲ੍ਹ। ਤੁਸੀਂ ਨਹੀਂ ਕਦੇ ਸੋਚਿਆ ਕਿ ਥੋੜ੍ਹੀ ਜਿਹੀ ਮਿਲਾਵਟ ਕਰਕੇ ਚੱਕ ਦਿੰਦੇ ਆ?
ਨਹੀਂ ਜੀ, ਨਹੀਂ।
ਕਦੇ ਨਹੀਂ ਸੋਚਿਆ? ਕੀ ਕਾਰਨ ਹੈ, ਕਿਉਂ ਨਹੀਂ ਕਦੇ ਦਿਲ 'ਚ ਇਹੋ ਜਿਹਾ ਖਿਆਲ ਆਇਆ? ਕਿਉਂਕਿ ਅੱਜ ਕੱਲ੍ਹ ਕਲਯੁੱਗ ਦਾ ਜ਼ਮਾਨਾ ਹੈ ਤੇ ਲੋਕ ਅਕਸਰ ਸ਼ਾਰਟਕਟ ਅਪਣਾਉਣਾ ਜ਼ਿਆਦਾ ਸੌਖਾ ਸਮਝਦੇ ਆ।
ਨਹੀਂ, ਮੈਂ ਸਤਿਗੁਰ ਨੂੰ ਆਪਣੇ ਨੂੰ ਮੰਨਦੀ ਹਾਂ, ਨਹੀਂ, ਸਾਨੂੰ ਉਹ ਸਿਖਾਉਂਦੇ ਹੀ ਨਹੀਂ ਹੈ।
ਦਿਲ ਨਹੀਂ ਮੰਨਦਾ?
ਨਾ, ਬਿਨਾਂ ਕੈਮੀਕਲ ਤੋਂ, ਕੈਮੀਕਲ ਵੀ ਫ੍ਰੀ ਹੈ ਮੇਰੇ। ਆਮ ਬਿਸਕੁਟਾਂ ਦੇ ਵਿੱਚ ਅਮੋਨੀਆ ਪਾਇਆ ਹੁੰਦਾ, ਇਹ ਅਮੋਨੀਆ ਫ੍ਰੀ ਹੈ।
ਓਕੇ, ਜਿਵੇਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਤੇ ਕੋਈ ਪੇਜ ਵਗੈਰਾ ਨਹੀਂ ਕ੍ਰੀਏਟ ਕੀਤਾ?
ਹੈ।
ਉਹ ਤੇ ਹੈਗਾ ਹੈਗਾ, ਹਾਂਜੀ, ਉਹ ਤੇ ਪੇਜ ਹਾਂ, ਉਹਦੇ ਤੇ ਮੈਂ ਵੀਡੀਓ ਵਗੈਰਾ ਪਾਉਂਦੀ ਹਾਂ।
ਉਹਦੇ ਤੇ ਪਾਉਂਦੇ ਹੋ ਵੀਡੀਓਜ਼ ਵਗੈਰਾ?
ਮੇਰਾ ਜਿਹੜਾ ਇੱਕ ਵਾਰੀ ਖਾ ਲੈਂਦੇ, ਮੇਰੇ ਨਾਲ ਬਹੁਤ ਜਣੇ ਜੁੜੇ ਹੋਏ ਆ, ਉਹ ਮੈਨੂੰ ਆਰਡਰ ਦਿੰਦੇ ਆ ਤੇ ਉੱਦਾਂ ਜਾਂਦੇ ਆ, ਮੇਰੇ ਆਰਡਰ ਮੇਰੇ ਘਰੋਂ ਜਾਂਦੇ ਆ।
ਅੱਛਾ, ਕਿੰਨਾ ਟਾਈਮ ਹੋ ਗਿਆ ਸਟਾਰਟ ਕਰੇ ਨੂੰ?
ਮੈਨੂੰ ਇਕੱਲੇ ਕੇਕ ਨੂੰ 5 ਸਾਲ ਹੋ ਗਏ ਆ ਤੇ ਬੇਕਰੀ ਨੂੰ ਸਾਲ ਹੋ ਗਿਆ।
ਸਾਲ ਹੋ ਗਿਆ।
ਹਾਂ, ਬਿਸਕੁਟ ਵਗੈਰਾ ਨੂੰ ਸਾਲ ਹੋ ਗਿਆ।
ਤੁਹਾਡਾ ਨਾਮ?
ਵੰਸ਼ਦੀਪ।
ਕੀ ਲੈ ਕੇ ਆਏ ਹੋ?
ਅਸੀਂ ਦੀਵਾਲੀ ਤੇ ਦੀਵੇ ਲਗਾਏ ਆ, ਹਟਣੀਆਂ ਵਾ ਤੇ ਹੋਰ ਵੀ ਫੈਂਸੀ ਦੀਵੇ ਆ, ਮੋਮ ਵਾਲੇ ਦੀਵੇ ਆ, ਹੋਰ ਵੀ ਪ੍ਰੋਡਕਟਸ ਆਪਣੇ ਕੋਲੇ।
ਇਹ ਸਾਰੇ ਜਿਹੜੇ ਪ੍ਰੋਡਕਟਸ ਨੇ ਤੁਸੀਂ ਆਪ ਰੈਡੀ ਕਰਦੇ ਹੋ?
ਇਹ ਕਈ ਰੈਡੀਮੇਡ ਵੀ ਹੁੰਦੇ ਆ, ਕਈ ਅਸੀਂ ਆਪ ਵੀ ਤਿਆਰ ਕਰਦੇ ਆ। ਜਿਹੜੇ ਮਸ਼ੀਨੀ ਹੁੰਦੇ ਆ ਉਹ ਅਸੀਂ ਮਤਲਬ ਉਹ ਰੈਡੀਮੇਡ ਹੀ ਹੁੰਦੇ ਆ, ਜਿਹੜੇ ਅਸੀਂ ਆਪ ਬਣਾਉਂਦੇ ਆ। ਦੀਵੇ ਵਗੈਰਾ ਹੋ ਗਏ, ਹਟਣੀਆਂ ਹੋ ਗਈਆਂ, ਇਹ ਅਸੀਂ ਆਪ ਤਿਆਰ ਕਰਦੇ ਆ, ਜਿਹੜੇ ਸਿੰਪਲ ਨਾਰਮਲ ਦੀਵੇ ਹੁੰਦੇ ਆ। ਹਾਂਜੀ।
ਕਦੋਂ ਤੋਂ ਇਹ ਕੰਮ ਕਰ ਰਹੇ ਹੋ?
ਸਾਨੂੰ ਦੀਵੇ ਲਾਈਨ ਨੂੰ ਤਾਂ ਵੈਸੇ ਹੋ ਗਏ ਸਾਨੂੰ 7-8 ਸਾਲ ਹੋਣ ਵਾਲੇ ਆ ਵੀ ਲੱਗੇ ਨੂੰ। ਹਾਂਜੀ, ਵੀ 7-8 ਸਾਲ ਸਾਡੋ ਰੈਗੂਲਰ ਹੋ ਗਏ ਲਾਉਂਦੇ ਨੂੰ। ਹਰੇਕ ਦੀਵਾਲੀ ਤੇ ਸਾਡੀ ਇੱਥੇ ਸ਼ਾਪ ਲੱਗਦੀ।
ਤੁਹਾਡੇ ਤੋਂ ਪਹਿਲਾਂ ਕੌਣ ਲਗਾਉਂਦਾ ਸੀ?
ਸਟਾਰਟਿੰਗ ਤੋਂ ਤਾਂ ਵੈਸੇ ਅਸੀਂ ਇੱਥੇ ਹੀ ਲਾਉਂਦੇ ਆ, ਬਾਕੀ ਹੋਰ ਵੀ ਸਾਡੇ ਜਿਹੜੇ ਬਰਾਦਰੀ ਦੇ ਹੈਗੇ ਉਹ ਵੀ ਲਾਉਂਦੇ ਆ ਸਾਰੇ। ਪ੍ਰਤਾਪ ਰੋਡ ਤੇ ਸਾਡੇ ਘੁਮਿਆਰਾਂ ਦੀ ਦੁਕਾਨਾਂ।
ਤੁਹਾਡੇ ਤੋਂ ਵੱਡੇ ਜਿਵੇਂ ਕੋਈ ਤੁਹਾਡੇ ਫਾਦਰ, ਉਹ ਨਹੀਂ ਲਗਾਉਂਦੇ ਸੀ ਪਹਿਲਾਂ?
ਨਹੀਂ, ਉਹ ਨਹੀਂ ਲਗਾਉਂਦੇ ਸੀ ਪਹਿਲਾਂ। ਇਹ ਮਤਲਬ ਹੁਣੇ ਸਾਨੂੰ 7-8 ਸਾਲ ਹੀ ਹੋਏ ਆ ਮੈਂ ਸਟਾਰਟ ਕੀਤਾ ਸੀਗਾ ਇਹ।
ਅੱਛਾ, ਤੁਸੀਂ ਖੁਦ ਸ਼ੁਰੂ ਕੀਤਾ ਸੀ। ਜਿਵੇਂ ਵੈਸੇ ਅਸੀਂ ਜਨਰਲੀ ਇਹ ਚੀਜ਼ ਦੇਖਦੇ ਹਾਂ ਕਿ ਜਿਹੜਾ ਯੂਥ ਹੈ ਹਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਨਹੀਂ ਹੁੰਦਾ ਇੰਟਰਸਟ ਹੈ ਨਾ। ਜਿਵੇਂ ਜਿਹੜੇ ਇਹੋ ਜਿਹੇ ਪ੍ਰੋਡਕਟਸ ਆ ਉਹਨਾਂ ਨੂੰ ਇਹਦੇ 'ਚ ਵੈਸੇ ਹਰਟ ਕਰਨ ਵਾਲੀ ਗੱਲ ਨਹੀਂ ਹੈ ਕਿ ਉਹਨਾਂ ਨੂੰ ਇਸ ਚੀਜ਼ 'ਚ ਗਿਲਟ ਫੀਲ ਹੁੰਦੀ ਹੈ ਕਿ ਅਸੀਂ ਨਹੀਂ ਰੋਡ ਤੇ ਖੜ ਕੇ ਸੇਲ ਕਰ ਸਕਦੇ ਹਨਾ।
ਸ਼ੇਮ ਫੀਲ ਹੁੰਦੀ ਹੈ।
ਹਾਂ, ਸ਼ੇਮ ਫੀਲ ਹੁੰਦੀ ਹੈ।
ਹਾਂਜੀ।
ਉਹਦੇ 'ਚ ਤੁਹਾਨੂੰ ਨਹੀਂ ਕਦੇ ਇਦਾਂ ਲੱਗਿਆ ਕਿ ਮੈਂ ਕਿਉਂ ਰੋਡ ਤੇ ਖੜਾ?
ਨਹੀਂ, ਇਹ ਤਾਂ ਹੁਣ ਆਪਦੇ ਆਪਦੀ ਮੈਂਟੈਲਿਟੀ ਹੁੰਦੀ ਹੈ ਸੋਚਣ ਦੀ। ਹਾਂਜੀ, ਕੰਮ ਕਰਨਾ ਹੈ, ਹਾਂਜੀ, ਮਿਹਨਤ ਹੈ ਜੀ। ਬਾਕੀ ਸ਼ਰਮ ਤਾਂ ਕਿਸੇ ਕੰਮ 'ਚ ਵੀ ਨਹੀਂ ਹੈਗੀ ਜੀ, ਸਾਰਿਆਂ ਨੇ ਕਮਾ ਕੇ ਖਾਣਾ ਵਾ। ਬਾਕੀ ਇਹ ਦੀਵਾਲੀ ਦੇ 4 ਦਿਨ ਹੁੰਦੇ ਆ, ਸ਼ਰਮ ਕਾਤੀ ਫਿਰ ਕਮਾਈ ਵੀ ਨਹੀਂ ਹੋਣੀ, ਨਾ ਢਿੱਡ ਭਰਨਾ ਵਾ।
ਸਾਡੇ ਨਾਲ ਮੋਗਾ ਦੇ ਜਿਹੜੇ ਮੇਨ ਬੰਦੇ ਨੇ, ਜਿਵੇਂ ਕਿ ਕਹਿ ਲਓ ਪੁਲਿਸ ਵਾਲੇ, ਜਿਹੜੇ ਕਿ ਬਹੁਤ ਖਾਸ ਭੂਮਿਕਾ ਨਿਭਾਉਂਦੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ASA Ajit Singh, ਥਾਣਾ ਸਿਟੀ ਸਾਊਥ ਮੋਗਾ ਸਰ।
ਜੀ ਸਰ, ਜਿਵੇਂ ਸਰ ਤਿਉਹਾਰਾਂ ਦੇ ਮੱਦੇਨਜ਼ਰ ਜਿਹੜਾ ਸ਼ਹਿਰ ਵਿੱਚ ਭੀੜ ਭੜੱਕਾ ਹੈ ਉਹ ਵੀ ਵੱਧ ਜਾਂਦਾ ਹੈ ਤੇ ਜਿਹਦਾ ਫਾਇਦਾ ਚੱਕਦੇ ਹੋਏ ਜਿਹੜੇ ਕੁਝ ਸ਼ਰਾਰਤੀ ਅਨਸਰ ਨੇ ਉਹ ਇਸ ਮੌਕੇ ਦਾ ਫਾਇਦਾ ਚੱਕਦੇ ਹੋਏ ਲੋਕਾਂ ਦੀਆਂ ਜੇਬਾਂ ਨੇ ਜਿਹੜੀਆਂ ਉਹ ਸਾਫ਼ ਕਰ ਦਿੰਦੇ ਨੇ। ਅਜਿਹੇ ਮੌਕਿਆਂ ਤੇ ਤੁਸੀਂ ਕੀ ਪ੍ਰਬੰਧ ਕੀਤੇ ਨੇ ਉਹਨਾਂ ਨੂੰ ਕਾਬੂ ਕਰਨ ਲਈ?
ਹਾਂਜੀ, ਇਸ ਤਰ੍ਹਾਂ ਜੀ, ਮਾਨਯੋਗ ਐਸਐਸਪੀ ਸਾਹਿਬ ਮੋਗਾ ਦੀਆਂ ਸਖਤ ਹਦਾਇਤਾਂ ਅਨੁਸਾਰ ਸ਼ਹਿਰ ਦੇ ਵੱਖ-ਵੱਖ ਹਰ ਇੱਕ ਚੌਂਕ ਵਿੱਚ ਪੁਲਿਸ ਭਾਰੀ ਸੁਰੱਖਿਆ ਤਾਇਨਾਤ ਕੀਤੀ ਗਈ ਹੈ ਤਾਂ ਜੋ ਕੋਈ ਵੀ ਗਲਤ ਅਨਸਰ ਜਿਹੜਾ ਮਤਲਬ ਗਲਤ ਕਿਸੇ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸ ਕਰਕੇ ਸ਼ਹਿਰ ਵਿੱਚ ਗਸ਼ਤ ਵੀ ਲੱਗੀ ਹੋਈ ਹੈ ਔਰ ਹਰ ਚੌਂਕ 'ਚ ਨਾਕਾਬੰਦੀ ਵੀ ਕੀਤੀ ਗਈ ਹੈ ਜੀ।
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 ਜਿਵੇਂ ਕਿ ਸਰ ਕਾਫੀ ਜ਼ਿਆਦਾ ਟ੍ਰੈਫਿਕ ਵੱਧ ਚੁੱਕਿਆ ਹੈ, ਜਿਹਦੇ ਕਰਕੇ ਕਾਫੀ ਜਿਹੜੇ ਆਮ ਲੋਕ ਨੇ, ਡਿਊਟੀਆਂ ਵਾਲੇ ਲੋਕ ਨੇ, ਉਹਨਾਂ ਨੂੰ ਵੀ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਲਈ ਕੀ ਕਰ ਰਹੇ ਹੋ?
ਹਾਂਜੀ, ਹਰ ਚੌਂਕ 'ਚ ਟ੍ਰੈਫਿਕ ਕਰਮਚਾਰੀ ਵੀ ਤਾਇਨਾਤ ਕੀਤੇ ਗਏ ਆ ਤਾਂ ਜੋ ਕਿਸੇ ਆਉਣ ਜਾਣ ਵਾਲੇ ਮਤਲਬ ਕਿਸੇ ਵੀ ਰਾਹਗੀਰ ਨੂੰ ਕੋਈ ਸਮੱਸਿਆ ਨਾ ਆਵੇ। ਇਸ ਕਰਕੇ ਹਰ ਚੌਂਕ ਵਿੱਚ ਟ੍ਰੈਫਿਕ ਕਰਮਚਾਰੀ ਵੀ ਤਾਇਨਾਤ ਕੀਤੇ ਗਏ ਹਨ ਅਤੇ ਆਉਣ ਜਾਣ ਵਾਲੇ ਰਸਤਿਆਂ ਵਿੱਚ ਪੈਦਲ ਗਸ਼ਤ ਵੀ ਲੱਗੀ ਹੋਈ ਹੈ ਤਾਂ ਜੋ ਕਿਤੇ ਵੀ ਟ੍ਰੈਫਿਕ ਜਾਮ ਹੋਵੇ, ਉਹਨੂੰ ਅਸੀਂ ਮੌਕੇ ਤੇ ਖਿਲਾ ਸਕੀਏ ਜੀ।
ਜਿਵੇਂ ਕਿ ਤੁਸੀਂ ਦੇਖਿਆ ਹੀ ਕਿ ਜਿਹੜੇ ਦੀਵਿਆਂ ਵਾਲੇ ਨੇ, ਹਟੜੀਆਂ ਵਾਲੇ ਨੇ, ਜਿਹੜੇ ਰੋਡ ਸਾਈਡ ਤੇ ਬੈਠੇ ਹੋਏ ਨੇ, ਜਿਹੜੇ ਕਹਿ ਲਓ ਸੜਕਾਂ ਦੇ ਕਿਨਾਰਿਆਂ ਤੇ ਬੈਠੇ ਹੋਏ ਨੇ, ਉਹ ਹਰੇਕ ਬੰਦੇ ਦੀ ਜਿਹੜੀ ਆਸ ਹੈ ਉਹ ਤੁਹਾਡੇ ਤੱਕ ਹੈ। ਜਿੱਥੇ ਵੀ ਤੁਸੀਂ ਸਾਨੂੰ ਦੇਖ ਰਹੇ ਹੋ, ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਕੋਸ਼ਿਸ਼ ਕਰੋ ਵੀ ਜਿੰਨਾ ਤੁਸੀਂ ਖਰੀਦ ਸਕਦੇ ਹੋ, ਛੋਟੇ ਜਿਹੜੇ ਵੇਚਦੇ ਨੇ ਦੁਕਾਨਦਾਰ ਛੋਟੇ ਨੇ, ਉਹਨਾਂ ਤੋਂ ਹੀ ਖਰੀਦੋ ਤਾਂ ਕਿ ਉਹਨਾਂ ਦੀ ਜਿਹੜੀ ਦੀਵਾਲੀ ਹੈ, ਉਹਨਾਂ ਦਾ ਜਿਹੜਾ ਤਿਉਹਾਰ ਹੈ, ਉਹ ਵੀ ਸੋਹਣਾ ਜਾ ਸਕੇ। ਇਸੇ ਤਰ੍ਹਾਂ ਦੀ ਹੋਰ ਰਿਪੋਰਟ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਮੈਂ ਜਗਵਿੰਦਰ ਕੌਰ, ਕੈਮਰਾਮੈਨ ਤਰਸੇਮ ਦੇ ਨਾਲ। ਧੰਨਵਾਦ।